ਵੀਰ ਓਏ ਗੱਲ ਸੁਣ ਓਏ, ਮੈਂ ਨਾ ਵਿਖਾ ਦੇ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਸ਼ਕਤੀ ਦਿਖਾਊਂਗਾ। ਤੈਨੂੰ ਨਾ ਹੱਥ ਲਾਓ ਜੀ।
ਚੁ- ਕੀ ਕਰ ਦੇਗਾ?
ਚਾਲੀ ਦਿਨ ਹੋ ਗਏ ਸਲਾਹ ਕੱਢੇ।
ਉਹ ਲਿਆ ਮੈਨੂੰ ਫੜਾ, ਲਿਆ ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੱਟ ਦੂੰਗਾ।
ਮੇਰਾ ਕੰਮ ਬਣ ਬਣਨਾ ਚਾਹੀਦਾ, ਬਹੁਤ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ, ਬਹੁਤ ਮੇਰਾ ਕਰਾਇਆ ਮੈਨੂੰ ਕਿੰਨਾ
ਇਹ ਜਲੂਸ ਕੱਢਿਆ ਤੁਸੀਂ।
ਤੇਰੇ ਵਰਗੇ ਨੂੰ ਕੌਣ ਤਾਂ ਡੋਲਾ ਵੇ ਇਹੋ ਜਿਹਾ ਸੜਿਆ।
ਮੈਂ ਕੀ ਕਰਾਂ?
ਆ ਆ ਕੀ ਕੋਲ ਆ?
ਕੰਮ ਕਰਨ ਵਾਲੀ ਹੈ ਕੋਈ, ਭਾਂਡੇ ਮਾਂਜਣ ਵਾਲੀ ਹੈ ਨਹੀਂ, ਹੱਥ ਮੇਰੇ ਨੂੰ ਸੜ ਜਾਣੇ, ਮੈਂ ਕੀ ਕਰਾਂ?
ਤੈਨੂੰ ਡੋਲੇ ਕਰਾਉਂਦਾ।
ਓਏ ਜਿੰਨੇ ਪੈਸੇ ਤੂੰ ਇਹਦੇ ਤੇ ਲਾਇਆ ਨਾ, ਇੰਨੇ ਪਿਸੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ।
ਕਾਹਦਾ ਕੰਮ?
ਕਾਹਦਾ ਕੰਮ ਮੰਨ ਜਾਣਾ? ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਵਿਆਹ?
ਮੈਂ ਕਰਵਾ ਕੇ
ਆਪਦਾ ਆਪਦਾ ਹੋਇਆ ਤੇਰਾ?
ਆਹ ਕਰ
ਸਾਡਾ ਵੀ ਹੋ ਜਾਊਗਾ ਜੀ।
ਆ, ਸਾਡਾ ਵੀ ਹੋ ਜੂ। ਲੈ ਆ ਲੈ ਲੈ ਡੋਲਾ ਇਹ ਤੋਂ।
ਛੜਾ ਫਿਰਦਾ ਹੁਣ ਹੁੰਦਾ ਵੀ ਨਹੀਂਗਾ, ਤੂੰ ਤਾਂ ਮਲ ਮਲ ਦੀ।
ਆੜਾ ਛੜਾ
ਓਏ ਸ਼ਾ
ਮੈਂ ਤੁਸੀਂ ਕੀ ਕਰੀ ਜਾਂਦੇ ਹੋ? ਸਾਡੇ ਖੇਤ ਦੇ ਮੱਥੇ ਢਾਲੇ ਲਾਹੀ ਜਾਂਦੇ।
ਉਹ ਬਾਬਾ ਬਾਬਾ ਲੈ ਗਿਆ, ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕਿਹਨੇ
ਉਹ ਮਸਾ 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 ਕੰਮ ਬਣ ਲੱਗਿਆ ਮੇਰਾ ਹੈ, ਇੰਨੇ ਚਿਰ ਹੋ ਗਏ ਮੈਨੂੰ ਭੱਜੇ ਫਿਰਦੇ ਨੂੰ ਤੁਸੀਂ।
ਬੰਦ ਰਹੇ ਡੋਲੇ।
ਹਾਂ ਕਿਉਂ, ਕੀ ਗੱਲ ਹੋ ਗਈ?
ਇਹੋ ਜਿਹੀਆਂ ਬਹੂਆਂ ਨੀ ਮੈਂ।
ਪੰਜਾਹ ਸਾਲ ਦੀ ਉਮਰ ਹੋ ਗਈ, ਮੈਂ ਭਾਲਣੀ ਆ, ਮੈਂ ਕੀ ਕਰਾਂ ਮੈਂ?
ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ ਦੂੰਗਾ।
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ ਪੰਜਾਹ ਕੁੱਟ ਕੁੱਟ ਕੇ ਛੱਡੇ ਬੰਦਾ ਸਾਡਾ ਮਾਰੇ ਚ ਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ।
ਵਾਹ ਜੀ ਵਾਹ ਬਾਬਾ ਜੀ, ਕਿਵੇਂ ਤੁਹਾਨੂੰ ਸਿਉਣੇ ਦਾ ਕੜਾ ਪਾਉਂ ਤੁਹਾਨੂੰ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ ਚਾਲੀ ਦਿਨਾਂ ਦਾ ਸਲਾਹ ਕੱਢਿਆ ਭਗਤਾ।
ਆ ਚੂੜੀਆਂ ਪਾਇਆ ਕਰੂਗੀ, ਚੂੜੀਆਂ ਜੀ।
ਚੂੜੀਆਂ?
ਆ ਬਿੰਦੀਆਂ ਬੰਦੀਆਂ ਜੀ, ਹਾਂਜੀ।
ਚੂੜੀਆਂ ਪਵਾ ਦਾਂਗੇ ਭਗਤਾ।
ਹਾਂਜੀ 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 ਹਾਂਜੀ।
ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ। ਲੈ ਆਂਦਾ ਭਗਤਾ ਸਮਾਨ?
ਹਾਂਜੀ ਬਾਬਾ ਜੀ, ਲਿਆਂਦਾ ਜੀ।
ਜੋੜਾ ਜੋੜਾ ਲੈ ਕੇ ਆਇਆ ਭਗਤਾ?
ਹਾਂਜੀ ਹਾਂਜੀ, ਜਿਹੜਾ ਤੁਸੀਂ ਕਿਹਾ ਸੀ ਉਹੀ ਲਿਆਂਦਾ।
ਜਿਹੜਾ ਕੰਮ ਤੁਸੀਂ ਆਇਆ ਤੇਰਾ ਪੂਰਾ ਕਰਕੇ ਤੋਰਾਂਗੇ।
ਬਾਬਾ ਲਾ ਦੇ ਬੰਨੇ, ਲਾ ਦੇ।
ਤੇਰੇ ਮਾਰੇ ਨੇ ਚਾਲੀ ਦਿਨਾਂ ਦਾ ਸਲਾਹ ਕੱਢਿਆ ਵੇ।
ਵਾਹ ਜੀ ਵਾਹ ਬਾਬਾ ਜੀ, ਕਿਵੇਂ ਤੁਹਾਨੂੰ ਸਿਉਣੇ ਦਾ ਕੜਾ ਪਾਉਂ ਤੁਹਾਨੂੰ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ ਚਾਲੀ ਦਿਨਾਂ ਦਾ ਸਲਾਹ ਕੱਢਿਆ ਭਗਤਾ।
ਠੀਕ ਹੈ ਬਾਬਾ, ਆ ਸੀ।
ਜੋੜਾ ਜੋੜਾ ਲੈ ਕੇ ਆਇਆ ਨਾ?
ਹਾਂਜੀ ਹਾਂਜੀ।
ਬੈਠੋ।
ਆ ਲਓ ਬਾਬਾ ਜੀ, ਆ ਸਾਰਾ ਸਮਾਨ ਹੈ ਜੀ।
ਇਹ ਸਾਰਾ ਸਮਾਨ ਆ ਨਾ ਜੀ?
ਹਾਂਜੀ ਹਾਂਜੀ।
ਆ ਜੋੜਾ ਜੋੜਾ ਰੱਖ ਦੋ।
ਆ ਸੀ ਆ ਲਲੇਰ ਵੀ ਲਿਆਂਦਾ ਜੀ।
ਦੋ ਲਲੇਰ ਲੈ ਕੇ ਆਇਆ ਨਾ
ਹਾਂਜੀ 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 ਹਾਂਜੀ। ਆ ਚੂੜੀਆਂ ਪਾਇਆ ਕਰੂਗੀ, ਚੂੜੀਆਂ ਜੀ।
ਚੂੜੀਆਂ?
ਆ ਬਿੰਦੀਆਂ ਬੰਦੀਆਂ ਜੀ, ਹਾਂਜੀ।
ਚੂੜੀਆਂ ਪਵਾ ਦਾਂਗੇ ਭਗਤਾ।
ਹਾਂਜੀ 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 ਹਾਂਜੀ।
ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ।
ਹਾਂਜੀ ਹਾਂਜੀ।
ਕਿੰਨੀ ਉਮਰ ਆ ਕਾਕਾ ਤੇਰੀ?
ਬਸ ਪੰਜਾਹ ਤੋਂ ਟੱਪਣ ਵਾਲੇ ਆ ਜੀ।
ਬਾਹਰ ਚੱਕ ਲਾਲ ਕੱਪੜਾ।
ਲਿਓ ਜੀ ਬਾਬਾ ਜੀ।
ਤੈਨੂੰ ਲਾਲ ਪਰੀ ਲਿਆ ਕੇ ਦੂੰ, ਲਾਲ ਪਰੀ।
ਹਾਂਜੀ ਜਮਾ ਜੀ, ਜਮਾ ਬੇੜੇ ਪਾਰ ਕਰ ਦਿਓ ਇਹਦੇ।
ਟੈਨਸ਼ਨ ਨਹੀਂ ਲੈਣੀ।
ਹਾਂਜੀ, ਹਾਂਜੀ।
ਬਾਬਿਆਂ ਹੁੰਦੇ ਚਾਲੀ ਦਿਨਾਂ ਦਾ ਸਲਾਹ ਕੱਢਿਆ ਬਾਬਿਆਂ ਨੇ।
ਹਾਂਜੀ, ਹਾਂਜੀ। ਆ ਜੋੜਾ ਜੋੜਾ ਲਿਆਂਦਾ ਸਾਰਾ ਜੀ।
ਆਹ ਜੋੜਾ ਜੋੜਾ ਲੈ ਕੇ ਆਇਆ।
ਹਾਂਜੀ ਹਾਂਜੀ, ਜਿਉਂਦੇ।
ਇਹ ਤੁਸੀਂ ਤੁਸੀਂ ਕਹੋਗੇ ਬਾਬਾ ਬਾਬਾ ਦਾ, ਤੁਸੀਂ ਕਹੋਗੇ ਬਾਹਲਾ ਘੈਂਟ ਮਿਲਿਆ ਤੁਹਾਨੂੰ।
ਵਾਹ ਜੀ ਵਾਹ, ਜਿਉਂਦੇ ਰਹੋ ਬਾਬਾ, ਮੈਂ ਤਾਂ ਬਹੁਤ ਚਿਰ ਹੋ ਗਿਆ ਭੱਜੇ ਫਿਰਦੇ ਨੂੰ।
ਇਹ ਮੈਂ ਕਹਿੰਦਾ ਤੂੰ ਤਾਂ ਭੱਜਾ ਫਿਰੇਗਾ।
ਲੱਖਾਂ ਰੁਪਏ ਮੈਂ ਤਾਂ ਵਿਚੋਲੇ ਖਾ ਗਏ ਜਿਹੜੇ ਜਾਲੀ ਆਪਣੇ ਫਿਰਦੇ ਆ।
ਕਾਲਾ ਬਾਬਾ ਕਹਿੰਦਾ ਮੈਨੂੰ, ਕਾਲਾ ਬਾਬਾ।
ਚੱਕ ਦਿਓ ਬਾਬਾ ਫੱਟੇ ਐਤਕੀ।
ਚੱਕ ਦਾਂਗੇ ਫੱਟੇ।
ਤੁਹਾਡਾ ਨਾਂ ਵੀ ਬਹੁਤ ਸੁਣਿਆ ਮੈਂ।
ਨਾ ਤਾਂ ਤੁਸੀਂ ਸੁਣਿਆ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ।
ਇਹ ਜੋੜਾ ਜੋੜਾ ਲੈ ਕੇ ਨਾ ਲੱਡੂਆਂ ਦਾ।
ਹਾਂਜੀ ਹਾਂਜੀ।
ਤੇਰਾ ਲ- ਜਿਵੇਂ ਆਹ ਲੱਡੂ ਚਮਕਦੇ ਆ ਨਾ, ਐ ਚਮਕੂਗੇ ਤੁਸੀਂ ਤਾਂ ਦੋਨੇ ਜੀ।
ਹਾਂਜੀ ਹਾਂਜੀ, ਉਹ ਜਾਂਦੇ ਰਹਿ ਬਾਬਾ ਜੀ, ਜਾਂਦੇ ਰਹਿ।
ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ।
ਥੋੜੇ ਤੇ ਆਸ ਵੱਜੀ ਆ ਮੈਨੂੰ ਥੋੜੀ ਜੀ ਹੁਣ।
ਆਸ ਆਸਾ ਤਾਂ ਆਪਾਂ ਬੰਨ ਕੇ ਹੀ ਤੋਰਦੇ ਆ ਭਗਤਾ। ਭਗਤਾ।
ਹਾਂਜੀ।
ਆਇਆ ਤੈਨੂੰ ਸਮਾਨ ਲਵਾਵਾਂ, ਕਿੱਥੇ ਲੈਂਦਾ ਹੁੰਦਾ।
ਠੀਕ ਹੈ ਬਾਬਾ ਜੀ, ਦੱਸੋ ਜੀ।
ਆ ਜਾਓ ਜੀ।
ਹਾਂਜੀ ਹਾਂਜੀ।
ਸਮਾਨ ਪੂਰਾ ਲੈਣਾ, ਵਿੱਚੋਂ ਕੁਛ ਨਹੀਂ
ਠੀਕ ਹੈ ਠੀਕ ਹੈ ਠੀਕ ਹੈ। ਆਹ ਕੀ ਰਹਿ ਗਏ ਬਾਬਾ ਜੀ ਲਿਫਾਫਾ?
ਇਹ ਲਫਾਫੇ ਆ ਭਗਤਾ।
ਠੀਕ ਹੈ ਜੀ ਬਾਬਾ ਜੀ।
ਸਮਾਨ ਉੱਥੇ ਲੱਥੂਗਾ ਭਗਤਾ।
ਠੀਕ ਹੈ ਜੀ। ਲਓ ਜੀ, ਆਹ ਲਓ ਬਾਬਾ ਜੀ। ਬਾਬਾ ਇਹਦੇ ਕੰਮ ਬਣਨਾ ਚਾਹੀਦਾ।
ਪਤਾ ਕੀ ਕੰਮ ਕਰੀ ਜਾਂਦੇ ਵੇਖਾਂ ਮੈਂ ਤੇ।
ਉਹਦੇ ਵਾਲਾ ਹੀ ਹੈ।
ਮੈਂ ਤੁਸੀਂ ਕੀ ਕਰੀ ਜਾਂਦੇ ਹੋ? ਸਾਡੇ ਖੇਤ ਦੇ ਮੱਥੇ ਢਾਲੇ ਲਾਈ ਜਾਂਦੇ ਆ।
ਉਹ ਬਾਬਾ ਬਾਬਾ ਲੈ ਕੇ ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕੀ
ਉਹ ਮਸਾ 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 ਕੰਮ ਬਣ ਲੱਗਿਆ ਮੇਰਾ ਹੈ। ਇੰਨੇ ਚਿਰ ਹੋ ਗਏ ਮੈਨੂੰ ਭੱਜੇ ਫਿਰਦੇ ਨੂੰ ਤੁਸੀਂ। ਹਾਂ ਕਿਉਂ, ਕੀ ਗੱਲ ਹੋ ਗਈ? ਪੰਜਾਹ ਸਾਲ ਦੀ ਉਮਰ ਹੋ ਗਈ, ਮੈਂ ਭੰਨਣੀ ਆ, ਮੈਂ ਕੀ ਕਰਾਂ ਮੈਂ ਹੈ?
ਸਾਡੇ ਉਹਦੇ ਵੀ ਤੂੰ ਹੀ ਸੀਗਾ।
ਹਾਂ ਹਾਂ,
ਪਰ ਲੋਕ ਸਾਨੂੰ ਕਹਿੰਦੇ ਸਾਡਾ ਇੱਥੇ ਖੇਤ ਲੱਗਦਾ।
ਲੈ ਦੱਸ।
ਤੈਨੂੰ
ਆ ਕੀ ਕੁਛ ਕਰੀ
ਲੈ ਕੀ ਕਰੀਏ, ਕੋਲ ਖਾਣ ਪੀਣ ਵਾਸਤੇ ਰੱਖਿਆ ਹੈ? ਦੋ ਦੋ ਲੱਡੂ ਹੈ, ਦੋ ਅੰਬ ਹੈ, ਜੋ ਮਰਜ਼ੀ ਲੈ, ਭਾਲਦਾ ਲੈ।
ਤੂੰ ਤੇਰੇ ਯਾਰ ਤੈਨੂੰ ਕਿਵੇਂ ਬੋਲਣਾ? ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ ਦੂੰਗਾ।
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ ਪੰਜਾਹ ਕੁੱਟ ਕੁੱਟ ਕੇ ਛੱਡੇ ਬੰਦਾ ਸਾਡਾ ਮਾਰੇ ਚ ਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ। ਤੈਨੂੰ ਕਿਹਨੇ ਬਣਾਤਾ ਵੇ ਵੱਡਾ ਬਾਬਾ ਹੈ?
ਮਾਤਾ, ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ।
ਸਾਧ ਦੇ ਚੇਲੇ ਹੋਵੇ ਤਾਂ ਇਹੋ ਜਿਹੇ ਢਾਲੇ ਨਹੀਂ ਬੈਠ ਕੇ ਲਾਉਂਦੇਗੇ।
ਇਹ ਮੁੰਡੇ ਦਾ ਵਿਆਹ ਮੈਂ ਕਰਵਾਉਂਗਾ ਪੱਕਾ, ਮੈਂ ਵਾਅਦਾ ਕੀਤਾ ਇਹਦੇ ਨਾਲ।
ਤੇਰਾ ਆਪਦਾ ਵਿਆਹ ਹੋਇਆ ਵਾ?
ਮੇਰੇ ਤਾਂ ਤਰਸ ਕਰੋ, ਮੇਰੇ ਪੰਜਾਹ ਸਾਲ ਦੀ ਉਮਰ ਹੋ ਗਈ ਮੇਰੀ।
ਲੱਗਦੀ ਆ।
ਤੇਰੀ ਤਾਂ ਸੱਠ ਸਾਲ ਦਾ ਤਾਂ ਤੂੰ ਹੋ ਗਿਆ ਤੇ ਭਾਲਦਾ ਤੂੰ ਡੋਲਾ ਹੁਣ।
ਤੇ ਹੁਣ ਕੀ ਕਰਾਂ ਮੈਂ? ਮੈਂ ਤਾਂ ਕਿੰਨੇ ਵਿਚੋਲੇ ਪੈਸੇ ਖਾ ਗਏ ਮੈਂ ਤਾਂ ਸਾਰੇ, ਮੈਂ ਕੀ
ਵਿਚੋਲੇ ਪੈਸੇ ਖਾ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਢਾਲੇ ਲਾਉਂਦੇ ਨੂੰ? ਸੱਠ ਸਾਲ ਦਾ ਹੋਇਆ ਪਿਆ।
ਮਸਾ ਆਸ ਵੱਜੀ ਆ ਬਾਈ। ਆ ਬਾਈ ਸਿਆਣੇ ਲੱਗਦੇ ਮੈਨੂੰ ਬਾਈ ਜੀ। ਆ ਕੀ ਲੋਕ ਕਰਦੇ ਆਪਣੇ ਯਾਰ।
ਭੈਣੇ, ਕੀ ਹੋਇਆ?
ਹੋਇਆ ਪਿਆ, ਕਹਿੰਦਾ ਮੇਰਾ ਹਜੇ ਵਿਆਹ ਨਹੀਂ ਹੁੰਦਾਗਾ। ਆਹ ਵੱਡਾ ਚੇਲਾ ਬਹੂ ਲਿਆ ਕੇ ਦਿੰਦਾ ਇਹੋ ਜਿਹਾ ਸਮਾਨ ਲਾ ਕੇ।
ਕੀ ਪਖੰਡ ਵਿੱਢਿਆ ਯਾਰ ਹੈ? ਆ ਕੀ ਆ ਕਿਹੜੀ ਥਾਂ ਚਮਟੇ ਵਜਾਉਣ ਦੀ ਹੈ? ਆਪਦੇ ਘਰੇ ਵਜਾਓ ਜਾਂ ਕੀ ਕਰਦੇ ਹੋ ਇੱਥੇ?
ਭਗਤਾ, ਚੌਂਟੇ ਨੂੰ ਮਾੜਾ ਚੰਗਾ ਨਾ ਬੋਲੀ। ਚਾਲੀ
ਪੁਲਿਸ ਆ ਕੇ ਗੱਲ ਕਰੂ ਤੇਰੇ।
ਉਹ ਚਾਲੀ ਦਿਨ ਕੋਈ ਕੰਮ ਕਰ ਲੋ। ਮੈਨੂੰ ਪਤਾ ਚਲਮਾ ਪੀਤੀਆਂ ਹੋਣੀਆਂ ਤੇਰੀਆਂ। ਆ ਸਾਡੇ ਖੇਤ ਆ ਇੱਥੇ, ਕਦੇ ਤੁਹਾਡੇ ਅ, ਲਲੇਰ ਰੋਏ ਫਿਰਦੇ ਆ, ਕਦੇ ਸੁਰਖੀਆਂ ਬਿੰਦੀਆਂ ਰੁੜੀਆਂ ਫਿਰਦੀਆਂ, ਕਦੇ ਚੂੜੀਆਂ ਪਈਆਂ। ਕੀ ਪਖੰਡ ਵਿੱਢਿਆ ਤੁਸੀਂ? ਕਿ ਤੂੰ ਕੀ ਕਰਦਾ? ਪੜ੍ਹਿਆ ਲਿਖਿਆ ਲੱਗਦਾ।
ਉਹ ਕੀ ਯਾਰ, ਬਸ ਤੁਹਾਡੇ ਨਾਲ ਬੀਤੀ ਨਹੀਂ ਨਾ ਹਜੇ।
ਕੀ ਤੇਰੇ ਨਾਲ ਕੀ ਬੀਤ?
ਪਤਾ ਲੱਗੂ ਤੁਹਾਨੂੰ।
ਤੇਰੇ ਨਾਲ ਕੀ ਬੀਤ ਗਈ?
ਮੈਨੂੰ ਪਤਾ ਬਾਬਾ ਕਿੰਨੇ ਕਰਨੀ ਵਾਲਾ, ਮੈਨੂੰ ਦੱਸਿਆ ਇਹਨਾਂ ਨੇ ਵੀ ਬਾਬਾ ਬਹੁਤ ਬਹੁਤ ਇਹਦੀ। ਹਾਂ,
ਓਕੇ ਓਕੇ।
ਬਾਬੇ ਨੇ ਕਿੰਨੀਆਂ ਕਿਸੇ ਲਿਆ ਕੇ ਦਿੱਤੀਆਂ ਵਾ ਲੋਕਾਂ ਨੂੰ?
ਬਸ ਜ਼ਿਆਦਾ ਬੋਲੋ।
ਸ- ਲੋ- ਨੌਜਵਾਨ ਤਾਂ ਮੁੰਡੇ ਕਮਾਰੇ ਫਿਰਦੇ ਤੇ ਤੂੰ ਸੱਠ ਸਾਲ ਦਾ ਬਹੂ
ਨਹੀਂ ਨਹੀਂ, ਕਰਨੇ ਐ ਕਰਨਾ, ਐ ਕਰ, ਕਰਨੇ ਵਾਲਾ ਤਾਂ ਘਰੇ ਲੈ ਜਾ, ਉੱਥੇ ਕਰਨੀਆਂ ਵੇਖ ਲੈਂਦੀਆਂ ਜਾ ਕੇ। ਆ ਇੱਥੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਸੀਂ? ਆਹ ਕੀ ਹੈ ਪਖੰਡ ਇਹ?
ਖੰਡ ਬਣਾਇਆ ਯਾਰ ਇੱਥੇ।
ਬਾਬਾ ਇਹਨਾਂ ਦੱਸਿਆ ਸੀਗਾ।
ਸਾਡੀ ਜ਼ਮੀਨ ਲੱਗਦੀ ਇੱਥੇ ਬਾਈ, ਤੇ ਇੱਥੇ ਤੁਸੀਂ ਇਹੋ ਜਿਹੇ ਕੰਮ ਕਰੀ ਜਾਂਦੇ ਆ।
ਦੱਸ ਹਰੇਕ ਬੰਦਾ ਦੁਖੀ।
ਹੈਨ।
ਆ ਜ਼ਮੀਨ ਆ ਜ਼ਮੀਨ ਇਹਨਾਂ ਦੀ ਆ ਗਈ, ਆ ਸਾਡੀ ਆ ਗਈ, ਆ ਚੌਵੀ ਚੌਵੀ ਘੰਟੇ ਇਹਨਾਂ ਦਾ ਰਸਤਾ ਭੈਣ ਜੀ ਹੋਰਾਂ ਦਾ, ਤਾਂ ਇੱਥੋਂ ਤੁਹਾਡਾ ਕਦੇ ਚੁੰਨੀਆਂ ਖਿਲਾਰੀਆਂ।
ਆਹ ਸਾਡੀ ਆ ਗਈ।
ਸਾਡੇ ਡੇਰੇ ਚ ਆਓ ਜੇ, ਸੋਡਾ ਵੀ ਕਰਾਂਗੇ।
ਉਹ ਰੱਜੇ ਰੱਜੇ ਤੁਹਾਡੇ ਡੇਰੇ ਤੋਂ ਕੁਛ ਨਹੀਂ ਤੇਰੇ ਤੇਰੀ ਤੂੰ ਗੱਲ ਸੁਣੇ, ਪਖੰਡ ਵਿੱਢਿਆ।
ਸਾਡੇ ਡੇਰੇ ਆਓ।
ਉਹ ਮਸਾ ਮਸਾ ਕੰਮ ਬਣ ਲੱਗਿਆ, ਬਣ ਜਾਂਦੇ।
ਕਿਹੜਾ ਕੰਮ ਬਣ ਲੱਗਿਆ?
ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜਦਾ।
ਕਿੰਨੇ- ਨਾ ਕਿੰਨੀ ਉਮਰ?
ਬਣ ਜਾਂਦੇ ਕੰਮ।
ਕਾਹਦਾ ਕੰਮ?
ਆ ਬਈ ਇਹ ਮਸਾ ਮਸਾ ਤੈਨੂੰ ਪਤਾ ਮਸਾ।
ਕਾਹਦਾ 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 ਕੰਮ?
ਕਾਹਦਾ ਕੰਮ ਬਣ ਜਾਣੀ?
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਵਿਆਹ?
ਹੋਰ ਬਾਬਾ ਯਾਰ।
ਮੈਂ ਕਰਵਾ ਕੇ
ਆਪਦਾ ਆਪਦਾ ਹੋਇਆ ਤੇਰਾ?
ਆ ਕਰ ਕੋ ਵਿਆਹ ਤੇਰਾ।
ਸਾਡਾ ਵੀ ਹੋ ਜਾਊਗਾ ਜੀ।
ਉਹ ਸਾਡਾ ਵੀ ਹੋ ਜੂ। ਲੈ ਆ ਲੈ ਲੈ ਡੋਲਾ ਇਹ ਤੋਂ।
ਛੜਾ ਫਿਰਦਾ।
ਆੜਾ ਛੜਾ ਸੁੱਤ।
ਹੁਣ ਹੁੰਦਾ ਵੀ ਨਹੀਂਗਾ, ਤੂੰ ਤਾਂ ਮੁੱਲ ਮੱਲ ਦੀ।
ਉਹ ਸ਼ਰਮ ਮੰਨੋ ਮਾੜੀ ਮੋਟੀ, ਕੰਮ ਕਰਨੀ ਉਮਰ ਕੋਈ ਕੰਮ ਕਰ ਲਓ। ਪਖੰਡ ਵਿੱਢਿਆ, ਐਸੇ ਚੀਜ਼ ਨੇ ਮੁਲਕ ਦਾ ਬੇੜਾ ਗਰਕ ਕਰਤਾ।
ਬਾਬੇ ਨੇ ਕਿਹਾ ਸੀ ਆ।
ਨਹੀਂ ਨਹੀਂ, ਆ ਕੁੱਜੇ ਦੀ
ਆ ਵੀ ਅੰਬ ਵੀ ਕੋਈ ਖਾਊਗਾ, ਆਹ ਜੋੜਾ ਲੱਡੂਆਂ ਦਾ।
ਉਹ ਯਾਰ ਆਹ ਪਖੰਡ ਵਿੱਢਿਆ ਵੇਖ ਬਾਈ।
ਪਖੰਡ ਕੀ ਫੜਿਆ?
ਯਾਰ ਮੈਂ ਇਹਨੂੰ ਉਹੀ ਪੁੱਛਿਆ, ਆਹ ਦੋ ਆਂਡੇ, ਦੋ ਅੰਬੀਆਂ, ਦੋ ਲੱਡੂ ਤੇ ਇੱਕ ਇਹ ਲਲੇਰ।
ਉਹ ਬਾਬਾ ਕਹਿੰਦਾ ਜੋੜੀ ਬਣ ਜੂਗੀ ਤੇਰੀ।
ਜੋੜੀ ਲਿਆ, ਐਸਾ ਉਹਨਾਂ ਦਾ ਸੱਤ ਆਉਂਦੀਆਂ ਨੀਂਦੀਆਂ ਤੇਰੇ ਮਗਰ ਲਿਆ ਦੂਗਾ।
ਬਈ ਮੈਨੂੰ ਤਾਂ ਕੀ ਚਾਹੀਦੀ ਹੈ ਬਈ, ਮੈਂ ਕੀ ਕਰਾਂ?
ਤੇਰਾ ਆਪਦਾ ਵਿਆਹ ਹੋਇਆ?
ਹਾਂ।
ਨਹੀਂ ਜੀ, ਮੇਰਾ ਵਿਆਹ ਹੋਇਆ ਨਹੀਂ, ਮੈਂ ਮੈਂ ਕਰਵਾ ਦਿੰਦਾ ਜੀ।
ਤੇ ਅੱਧੀ ਤਾਂ ਚਿੱਟੀ ਹੋਈ ਪਈ ਤੇਰੀ, ਤੂੰ ਕਰਵਾ ਦੇਣਾ, ਆਪਦਾ ਤਾਂ ਹੋਇਆ ਨਹੀਂ ਤੇ ਇਹਦਾ ਕੀ ਕਰਵਾ ਦੇਂਗਾ ਤੂੰ?
ਪੰਜਾਹ ਸਾਲ ਤੋਂ ਮੈਂ ਟੱਪ ਗਿਆ।
ਇਹਦੀ ਅੱਧੀ ਚਿੱਟੀ ਐ, ਤੇਰੇ ਦਾ ਜੇ ਮੇਰੇ ਖਿਆਲ ਘੱਟ ਦਿਸਦੇ ਹੋਣਗੇ। ਮੂੰਹ ਵੇਖ, ਬੂਥਾ ਵੇਖਦਾ, ਚਲਮਾ ਪੀ ਪੀ ਮੂੰਹ ਗਾਲਿਆ ਉਹਨੇ।
ਇੱਥੋਂ ਤੁਹਾਡੇ ਘਰ ਵੇਹਨੇ ਨੀ
ਠੀਕ ਹੈ, ਤੇ
ਮੈਂ ਵੇਹਣੀ ਐ, ਮੈਂ ਤਾਂ ਇਹੋ ਜਿਹੇ ਬਾਬੇ ਹੀ ਨਹੀਂ ਵੇਖੇ ਜਿਹੜੇ ਇਹੋ ਜਿਹੇ ਢਾਲੇ ਲਾ ਲਾ ਕੇ ਤੇ ਸੱਠ ਸਾਲ ਦੇ ਬੰਦੇ ਨਾਲ ਕਿਤੇ ਵਿਆਹ ਹੋ ਜੇ।
ਨਾ ਤੇਰਾ ਨਾਂ ਕੀ ਆ, ਪਿੰਡ ਕਿਹੜਾ ਤੇਰਾ?
ਹੈ ਇਹੋ ਜਿਹੇ ਨੂੰ ਕੌਣ ਕਰ ਦੂਗਾ
ਕਿਹੜਾ ਪਿੰਡ ਤੇਰਾ?
ਪਿੰਡ ਮੇਰਾ ਜੀ ਆਹੀ ਆ ਲੋਕ।
ਰਸਤਾ? ਸਕੀ ਧੀ ਦਾ।
ਉਹ ਪੁੰਨਦਾਨ ਕਰਨਾ, ਚੜਾਵਾ ਚੜਾਇਆ ਕੋਹ ਕੋਹ ਨਾ ਤਾਂ ਹੋਊਗਾ ਹੀ, ਕੋਹ ਨਾ ਸੁਣੂਗਾ ਬਾਬਾ।
ਵੀ ਕਿਹੜਾ ਚੜਾਵਾ ਚੜਾਇਆ?
ਕੋਈ ਗੁਰੂ-
ਦਾਨ ਕਰ, ਬੱਚਿਆਂ ਨੂੰ ਖਵਾ, ਕੋਈ ਕੁਛ ਬਣਾ ਕੇ ਆਈ ਨਹੀਂ ਲੱਡੂ ਆਂਡੇ ਸਾਡੇ ਖੇਤ ਦੇ ਮੱਥੇ ਆ ਕੇ ਲਾਵੇਂ ਤੂੰ।
ਐਤਕੀ ਭਰੋਸੇ ਮਸਾ ਮਸਾ ਭਰੋਸਾ ਸੀ ਬਾਬੇ ਤੇ, ਮਸਾ ਹੋਇਆ ਮੈਨੂੰ।
ਇਹੋ ਜਿਹੇ ਬਾਬੇ
ਸ਼ਰਮ ਮੰਨੋ ਭੈਣ ਜੀ, ਇਹਨਾਂ ਨੂੰ ਸ਼ਰਮ ਨਹੀਂ। ਨਹੀਂ ਨਹੀਂ, ਲਾਵਾਂਗੇ ਆਪਾਂ ਬਾਈ, ਆਪਾਂ ਆਪ ਹੀ ਲੈ ਕੇ ਆਪਾਂ ਆਪ ਹੀ ਲੈ ਕੇ ਚੱਲਾਂਗੇ।
ਹੁੰਦੀਆਂ ਹੁੰਦੀਆਂ ਬਹੂਆਂ।
ਜੇ ਛੋਟੇ ਵੀਰ, ਓਏ ਗੱਲ ਸੁਣ ਓਏ, ਮੈਂ ਨਾ ਵਿਖਾਵੇ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਸ਼ਕਤੀ ਨੂੰ ਦਿਖਾਊਂਗਾ। ਤੈਨੂੰ ਨਾ ਹੱਥ ਲਾਓ ਜੇ ਜੀ।
ਚੁ- ਕੀ ਕਰ ਦੇਗਾ?
ਚਾਲੀ ਦਿਨ ਹੋ ਗਏ ਸਲਾਹ ਕੱਢੇ।
ਉਹ ਲਿਆ ਮੈਨੂੰ ਫੜਾ, ਲਿਆ, ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ ਛੜੇ।
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੱਟ ਦੂੰਗਾ।
ਬਾਬਾ ਮੇਰਾ ਕੰਮ ਮੰਨ ਮੰਨਣਾ ਚਾਹੀਦਾ, ਉਹ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ, ਬਹੁਤ ਮੇਰਾ ਬਹੁਤ ਕਰਾਇਆ ਮੈਨੂੰ ਕਿੰਨਾ
ਇਹ ਜਲੂਸ ਕੱਢਿਆ ਤੁਸੀਂ।
ਤੇਰੇ ਵਰਗੇ ਨੂੰ ਕੌਣ ਕਰ ਦੂ ਡੋਲਾ ਵੇ ਇਹੋ ਜਿਹਾ ਸੜਿਆ
ਮੈਂ ਕੀ ਕਰਾਂ?
ਆ ਆ ਕੀ ਕੋਲ
ਕੰਮ ਕਰਨਾ ਹੈ ਕੋਈ ਭਾਂਡੇ ਮਾਂਜਣ ਵਾਲੇ ਹੈ ਨਹੀਂ, ਆਹ ਹੱਥ ਮੇਰੇ ਮੂੰਹ ਸੜ ਜਾਂਦੇ, ਮੈਂ ਕੀ
ਜੁੱਤੀ ਤੇਰੇ ਤੈਨੂੰ ਡੋਲੇ ਕਰਾਉਂਦਾ।
ਓਏ ਪੈਸੇ ਤੂੰ ਇਹਦੇ ਤੇ ਲਾਇਆ ਨਾ, ਇੰਨੇ ਪਿਸੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ।
ਕਰਤੂਤ।
ਉਹ ਵਿਚੋਲੇ ਤੇਰੇ ਖਾ ਗਏ ਭਰਾਵਾ, ਬਥੇਰੇ ਖਾ ਗਏ।
ਇਹ ਨਾ ਅਸਲ ਬਾਈ ਅਸਲ ਬਾਈ ਪਤਾ ਕੀ ਹੈ, ਇਹਦੇ ਆਪਦੇ ਲੱਛਣ ਨਹੀਂ ਚੰਗੇ ਹੋਣੇ, ਲੱਛਣ ਚੰਗੇ ਹੋਣ ਤੇ ਦਿਹਾੜੀਦਾਰ ਵੀ ਵਿਆਹਿਆ ਜਾਂਦਾ।
ਗੱਲ ਆ ਗੱਲ ਆ।
ਉੱਤੋਂ ਇਹੋ ਜਿਹਾ ਪਖੰਡੀ, ਤੂੰ ਕੁਝ ਕਰ ਲਾ, ਕੋਈ ਕੰਮ ਧੰਦਾ ਕਰ ਲਾ, ਮਰ ਲਾ।
ਉਹ ਵਿਆਹ
ਆਪਦਾ ਵਿਆਹ ਤੇਰਾ ਕਿਉਂ ਨਹੀਂ ਹੋਇਆ? ਇੰਨਾ ਕੁੱਤੇ ਕੰਮਾਂ 'ਚ ਪਿਆ ਵਿਆ ਤੂੰ। ਜਦੋਂ ਚੰਗੇ ਕੰਮਾਂ 'ਚ ਪਿਆ ਹੁੰਦਾ ਨਾ, ਕੋਈ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ, ਕੋਈ ਹੋਰ ਮਿਹਨਤ ਮਜ਼ਦੂਰੀ ਕਰਦਾ ਹੁੰਦਾ, ਤੇਰਾ ਵੀ ਹੋ ਜਾਂਦਾ। ਆਪਦਾ ਹੋਇਆ ਨਾ, ਤੈਨੂੰ ਡੋਲਾ ਦੇਊਗਾ ਲਿਆ ਕੇ ਇਹ।
ਇਹਨਾਂ ਦੇ ਤੌਣੀ ਲਾਓ, ਇੰਨਾ ਕੀ ਵੇਖਣਾ।
ਉਹ ਮਸਾ ਭਰੋ ਮਸਾ ਭਰੋਸਾ ਕਰਕੇ ਲਿਆਇਆ ਆ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ।
ਕਿਉਂ ਬਾਬੇ
ਅੱਛਾ।
ਦਾ ਦੂਜਾ ਨਾਂ ਰੱਬ ਮੈਨੂੰ ਵਿਸ਼ਵਾਸ ਹੈ ਬਾਬੇ ਦੇ।
ਨਾ, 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 ਉਮਰ
ਬਾਬਿਆਂ ਦਾ ਨਾਂ ਬਦਨਾਮ ਕਰਦੇ ਆ ਤੁਸੀਂ।
ਸਾਰੇ ਸਾਰੇ ਛੇ ਸੱਤ ਬੰਦੇ ਛੜੇ ਸਾਡੇ ਇਲਾਕੇ ਦੇ ਬਾਬੇ ਦੇ ਇਹਦੇ ਨਾਲ ਵਿਆਹੇ ਗਏ ਆ, ਆਹ ਢਾਲੇ ਨਾਲ ਹੀ ਵਿਆਹੇ ਨੇ ਬਾਬੇ।
ਬਹੁਤ ਸਾਰੇ ਲੋਕ ਪਰੇਸ਼ਾਨ
ਨਾ ਨਾ, ਉਮਰ ਕਿੰਨੀ?
ਚੜਾਵਾ ਚੜਾਵਾ ਚੜਾਇਆ।
ਉਮਰ ਕਿੰਨੀ, ਉਮਰ ਕਿੰਨੀ ਤੇਰੀ?
ਉਮਰ ਤਾਂ ਪੰਜਾਹ ਦੇ ਨੇੜੇ ਹੋਣ ਵਾਲੀ ਹੈ।
ਪੰਜਾਹ ਦੇ ਨੇੜੇ।
ਹਾਂ।
ਤੇਰੀ ਕਿੰਨੀ ਓਏ?
ਤੀਹ ਸਾਲ ਜੀ।
ਤੀਹ ਆ ਤੇਰੀ?
ਹਾਂਜੀ।
ਉਹ ਚਪੇੜਾ ਮਾਰੂ ਮੂੰਹ ਤੇ, ਅੱਧੋ ਬਾਲੀ ਦਾੜੀ ਚਿੱਟੀ ਤੀਹਾਂ ਦਾ ਤੂੰ।
ਮੈਨੂੰ ਤਾਂ ਸੱਟਾਂ ਦਾ ਲੱਗਦਾ।
ਉਹ ਉਹਨੂੰ ਇੰਪ੍ਰੈਸ ਕਰਦਾ ਹੈ ਵੀ ਜੇ ਮੈਂ ਚਾਲੀ ਪੰਜਾਹ ਦਾ ਕਹਿੰਦਾ, ਉਹਨਾਂ ਕਹਿੰਦਾ ਤੂੰ ਆਪ ਤਾਂ ਵਿਆਹ ਨਹੀਂ, ਮੈਨੂੰ ਕਿੱਥੋਂ ਡੋਲੇ
ਨਹੀਂ ਆਉਂਦੀ ਵੀ ਆ ਤੇਰੀ ਵਿਆਹ ਕਰਾਉਣ ਦੀ ਉਮਰ ਆ।
ਬਾਬਾ, ਮੈਂ ਤਾਂ ਇਹਨੇ ਕਹੇ ਮੇਰੇ ਇੰਨੇ ਪੈਸੇ ਢਾਲ ਲਾ ਦੇ ਨਾ ਆਹ ਕੁਛ ਕਰਦੇ, ਮੈਂ ਸਾਰਾ ਕੁਝ ਕਰੀ ਜਾਂਦਾ ਮੈਂ ਤਾਂ।
ਹੋ ਗਿਆ ਹੁਣ?
ਹਾਂ।
ਉਹ ਗੱਲ ਸੁਣ, ਉਹ ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ ਯੱਬਲ ਲੋਕਾਂ, ਤੂੰ ਵੀ ਗੱਲ ਸੁਣ ਮੇਰੀ।
ਵਿਸ਼ਵਾਸ ਹੈ, ਵਿਸ਼ਵਾਸ ਹੋਣਾ ਚਾਹੀਦਾ।
ਜੇ ਇਹਨਾਂ ਪਖੰਡਾਂ ਦੇ ਨਾਲ ਕਿਤੇ ਵਿਆਹ ਹੁੰਦੇ ਹੋਣ ਨਾ, ਡੋਲੇ ਆਉਂਦੇ ਹੋਣ, ਇਹਨਾਂ ਨਾਲ ਮੁੰਡੇ ਹੁੰਦੇ ਹੋਣ, ਤਾਂ ਫਿਰ ਜਿਹੜੇ ਵੀਹ ਵੀਹ ਸਾਲੇ ਵੱਜਦੇ ਆ ਨਾ, ਮਾਰ ਕੇ ਨਾ ਬੰਦਾ ਅਗਲਾ ਤਿੰਨ ਸੌ ਸੱਤ ਚੋਂ ਤਿੰਨ ਸੌ ਦੋ ਚੋਂ ਬਰੀ ਹੋ ਕੇ ਬਾਹਰ ਆ ਜਾ ਕਰੇ ਤੁਹਾਡੇ ਢਾਲੇ ਢੂਲੇ ਕਰਵਾ ਕੇ।
ਹਰ ਹਫਤੇ ਤੂੰ ਢਾਲਾ ਲਾਉਣ ਆ ਜਾਣਾ ਇੱਥੇ। ਪਿਛਲੇ ਵੀਰਵਾਰ ਵੀ ਤੈਨੂੰ ਲੋਕਾਂ ਨੇ ਕੁੱਟਿਆ ਸੀ ਨਾ ਉੱਥੇ ਭਜਾ ਭਜਾ ਕੇ, ਜਿੱਥੇ ਤੈਨੂੰ ਗਧੇ ਦੇ ਭਾਗੇ ਤੇਰਾ ਮੂੰਹ ਕਾਲਾ ਕੀਤਾ ਸੀ। ਉਹੀ ਹੈ ਨਾ ਤੂੰ? ਹਾਂ, ਉਹੀ ਹੈ ਇਹ।
ਹਾਂ ਬਾਬਾ।
ਜੇ ਤੂੰ ਬਾਬਾ ਚੱਜਦਾ ਹੋਵੇ ਨਾ ਤੇ ਤੈਨੂੰ
ਮੈਂ ਦੱਸਦਾ ਸਵਾਬ ਕੌਣ ਦੇਊਗਾ, ਮੈਂ ਕੌਣ? ਬੇਵਕੂਫ ਬਣਾ।